ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ, ਨਹੀਂ, ਲਾਈਟ ਬੰਦ ਹੋਈ ਹੈ। ਸਤਿਕਾਰਯੋਗ ਸਰਬੱਤ ਸੰਗਤ ਜੀਓ, ਅੱਜ ਪੰਜ ਪੋਹ ਦਾ ਦਿਵਸ ਆ। ਸੋ ਦਾਸ ਪੰਜ ਪੋਹ ਦਾ ਹੀ ਲੇਖ ਆਪ ਜੀ ਦੇ ਨਾਲ ਸਾਂਝਾ ਕਰੇਗਾ। ਲੇਖ ਲੰਬਾ ਵਾ, ਲੇਕਿਨ ਆਪਾਂ ਥੋੜ੍ਹਾ ਵਿੱਚ ਵਿੱਚ ਜਿਹੜਾ ਸ਼ਾਰਟ ਦੇ ਨਾਲ ਆਪ ਜੀ ਦੇ ਨਾਲ ਸਾਂਝਾ ਕਰਾਂਗੇ। ਪੰਚਮ ਪੋਹ ਕਹੇ ਮੇਰਾ ਇੱਕੋ ਦਾਤਾ, ਦਇਆਵਾਨ ਦੀਨ ਅਖਵਾਈਆ। ਜੋ ਆਦਿ ਜੁਗਾਦਿ ਪਿਤਾ ਮਾਤਾ, ਪੁਰਖ ਅਕਾਲ ਬੇਪਰਵਾਹੀਆ। ਜਿਸ ਖੁਸ਼ੀਆਂ ਵਿੱਚ ਮੈਨੂੰ ਦਿੱਤੀ ਦਾਤਾ, ਅਗੰਮ ਅਥਾਹ ਵਰਤਾਈਆ। ਕਲਯੁਗ ਵੇਖ ਅੰਧੇਰੀ ਰਾਤਾ, ਦੈ ਦਿਸ਼ਾ ਧਿਆਨ ਲਗਾਈਆ। ਜਨ ਭਗਤਾਂ ਨਾਲ ਜੋੜ ਕੇ ਨਾਤਾ, ਜਨ ਭਗਤਾਂ ਨਾਲ ਜੋੜ ਕੇ ਨਾਤਾ, ਪਿਆਰ ਮੁਹੱਬਤ ਵਿੱਚ ਬੰਧਾਈਆ। ਸਤਜੁਗ ਸਤ ਕਰਮ ਉਪਜਾ ਕੇ ਸਾਤਾ, ਸਤ ਦਿੱਤੀ ਵਡਿਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ, ਸੱਚ ਦਾ ਰੰਗ ਆਪ ਰੰਗਾਈਆ।
ਪੰਜ ਪੋਹ ਕਹੇ ਮੇਰੇ ਉੱਤੇ ਕਿਰਪਾ ਕੀਤੀ ਨਿਰੰਕਾਰ। ਪੰਜ ਪੋਹ ਹੀ ਸਾਰੀ ਗੱਲ ਕਰ ਰਿਹਾ। ਨਿਰਵੈਰ ਹੋਇਆ ਸਹਾਈਆ, ਨਿਗਾਹ ਮਾਰ ਏਕੰਕਾਰ, ਅਕਲ ਕਲ ਧਾਰੀ ਵੇਖ ਵਖਾਈਆ। ਭਗਤ ਸੁਹੇਲੇ ਦੇ ਆਧਾਰ, ਮਿਹਰ ਨਜ਼ਰ ਉਠਾਈਆ। ਲੋਕ ਮਾਤ ਪਾਸਾਰ, ਹੋਇਆ ਆਪ ਸਹਾਈਆ। ਪੰਜ ਪੋਹ ਤੇ ਹਰ ਸਾਲ ਹੀ ਆਉਂਦਾ, ਲੇਕਿਨ ਇਹ ਪੰਜ ਪੋਹ ਨੇ ਪੁਕਾਰ ਕੀਤੀ ਕਿ ਜਦੋਂ ਪਰਮੇਸ਼ਰ ਨੇ ਧਰਤੀ ਨੂੰ ਚਰਨ ਛੋਹ ਦਿੱਤੀ ਹੈ। ਨਹੀਂ ਤਾਂ ਪੋਹ ਤਾਂ ਹਰ ਸਾਲ ਹੀ ਆਉਂਦਾ, ਹੁਣ ਵੀ ਅੱਜ ਪੰਜ ਪੋਹ ਆ, ਲੇਕਿਨ ਜਦੋਂ ਪਰਮੇਸ਼ਰ ਨੇ ਚਰਨ ਛੋਹ ਦਿੱਤੀ ਸੀ, ਧਰਤੀ ਤੇ ਬਿਰਾਜਮਾਨ ਸੀ, ਉਦਣ ਉਹ ਸਾਰੀ ਗੱਲ ਫਿਰ ਹੋਈ ਤੇ ਲਹਿਣੇ ਦੇਣੇ ਦਿੱਤੇ ਇਹਦੇ ਵਿੱਚ ਵੀ ਪੰਜ ਪੋਹ ਨੂੰ। ਪੰਚਮ ਪੋਹ ਕਹੇ ਮੇਰਾ ਲੇਖਾ ਨਾਲ ਸ੍ਰੀ ਭਗਵਾਨ, ਭਗਵਨ ਦੇ ਵਡਿਆਈਆ, ਮੈਂ ਖੁਸ਼ੀਆਂ ਗਾਵਾਂ ਗਾਣ, ਢੋਲੇ ਬੇਪਰਵਾਹੀਆ। ਸ਼ਬਦ ਗੁਰੂ ਬਣ ਮਾਰਾਂ ਲਲਕਾਰੇ। ਥੋੜ੍ਹਾ ਜਿਹਾ ਅੱਗੋਂ ਸ਼ੁਰੂ ਕੀਤੀ। ਦੋ ਜਹਾਨ ਸੁਣਾਈਆ, ਜੋ ਪੰਜੇ ਦਿੱਤੇ ਇਸ਼ਾਰੇ, ਪੰਜਾਂ ਫੇਰ ਲਵਾਂ ਉਠਾਈਆ। ਉਹ ਕਿਹੜੇ ਸੀ ਪੰਜ? ਉਹ ਮੇਰੇ ਪੰਜ ਬਣਨਗੇ ਲਿਖਾਰੇ, ਪੰਜੇ ਉਂਗਲਾਂ ਪੰਜਾਂ ਕਲਮਾਂ ਨਾਲ ਵਡਿਆਈਆ। ਥੋੜ੍ਹਾ ਗੋਬਿੰਦ ਪਾਤਸ਼ਾਹ ਦਾ ਵੀ ਲੇਖ ਸੀ। 52 ਕਵੀਓ, ਇਹ ਮੇਰੀ ਕਿਰਪਾ, ਉਹ ਸੋਹਣਗੇ ਪੁਰਖ ਅਕਾਲ ਦੇ ਚਰਨ ਦੁਆਰੇ। ਸੋ 52 ਕਵੀਆਂ ਨੂੰ ਕੀ ਕਿਹਾ ਸੀ ਕਿ ਇਹ ਮੇਰੀ ਕਿਰਪਾ, ਉਹ ਸੋਹਣਗੇ ਪੁਰਖ ਅਕਾਲ ਦੇ ਚਰਨ ਦੁਆਰੇ, ਕਿ ਜਦੋਂ ਅਕਾਲ ਪੁਰਖ ਆਵੇਗਾ, ਇਹ ਜਿਹੜੇ ਪੰਜ ਲਿਖਾਰੀ ਆ, ਉਸ ਸਮੇਂ ਪਰਮੇਸ਼ਰ ਦੇ ਚਰਨਾਂ 'ਚ। ਦੂਸਰੀ ਓਟ ਨਾ ਕੋਈ ਰਖਾਈਆ। ਅੱਗੇ ਕੀ ਆ? ਕੁਛ ਵਿਆਹੇ ਤੇ ਕੁਛ ਹੋਣਗੇ ਕੁਆਰੇ, ਗੋਬਿੰਦ ਨੇ ਲੇਖਾ ਦਿੱਤਾ ਸੁਣਾਈਆ। ਫਿਰ ਕੀ ਕਿਹਾ? ਮੈਂ ਆਵਾਂਗਾ ਫੇਰ ਜ਼ਰੂਰ ਦੁਬਾਰੇ, ਦੋਹਰੀ ਕਲ ਵਰਤਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਕਰਨੀ ਕਾਰ ਕਮਾਈਆ। ਗੋਬਿੰਦ ਕਿਹਾ ਕਵੀਓ ਇਹ ਹੋਣੇ ਭਗਤ ਲਿਖਾਰ, ਲੇਖਾ ਪੁਰਖ ਅਕਾਲ ਲਿਖਾਈਆ। ਜਿਸ ਦਾ ਸਤ ਸੱਚ ਹੋਵੇ ਦਰਬਾਰ, ਦਰ ਦਵਾਰਾ ਇੱਕ ਵਡਿਆਈਆ।
ਥੋੜ੍ਹਾ ਮਨੀ ਸਿੰਘ ਦਾ ਨਾਲ ਵੇਰਵਾ ਹੁੰਦਾ। ਸੰਤ ਮਨੀ ਸਿੰਘ ਉੱਠ ਉੱਠ ਵੇਖੇ, ਦਹਿ ਦਿਸ਼ਾ ਅੱਖ ਉਠਾਈਆ। ਮੈਂ ਜਿਸ ਦਾ ਲਿਖਦਾ ਲੇਖੇ, ਉਹ ਕਿੱਥੇ ਮੇਰਾ ਮਾਹੀਆ। ਉਹ ਮੈਨੂੰ ਮਿਲ ਜਾ ਭੁੱਲ ਭੁਲੇਖੇ, ਆਪਣਾ ਫੇਰਾ ਪਾਈਆ। ਮੇਰਾ ਹਿਰਦਾ ਤੈਨੂੰ ਚੇਤੇ, ਚੇਤਨ ਹੋ ਕੇ ਰਿਹਾ ਸੁਣਾਈਆ। ਤੂੰ ਸਾਹਿਬ ਨੇਤਨ ਨੇੜਨ ਨੇੜੇ, ਨੇਰਨ ਨੇਰ ਖਵਾਈਆ। ਮੇਰਿਆ ਪ੍ਰੀਤਮਾ, ਮੇਰੇ ਤੇਰੇ ਨਾਲ ਸਹੁਰੇ ਪੇਕੇ, ਦੂਜਾ ਘਰ ਨਾ ਕੋਈ ਬਣਾਈਆ। ਇਹ ਸੰਤ ਮਨੀ ਸਿੰਘ ਕਹਿ ਰਿਹਾ ਕਿ ਮੇਰਿਆ ਪ੍ਰੀਤਮਾ, ਮੇਰੇ ਤੇਰੇ ਨਾਲ ਸਹੁਰੇ ਪੇਕੇ, ਦੂਜਾ ਘਰ ਨਾ ਕੋਈ ਬਣਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ, ਧੁਰ ਪਰਦਾ ਆਪ ਚੁਕਾਈਆ। ਪ੍ਰਭੂ ਪਰਦਾ ਚੁੱਕਣ। ਝੱਟ ਸ਼ਬਦ ਆਇਆ ਧੁਰ ਦਾ, ਸਹਿਜ ਨਾਲ ਸੁਣਾਈਆ। ਝੱਟ ਹੀ ਫਿਰ ਸੰਤ ਮਨੀ ਸਿੰਘ ਨੂੰ ਸ਼ਬਦ ਵੀ ਆ ਗਿਆ। ਸੰਤਾ ਉੱਠ ਵੇਖ ਹਾਲ ਅਨੰਦਪੁਰ ਦਾ, ਪੁੱਤਰਾ ਦਿਆਂ ਸਮਝਾਈਆ, ਹੌਸਲਾ ਵੇਖ ਲੈ ਗੋਬਿੰਦ ਗੁਰ ਦਾ। ਜੋ ਸਭ ਕੁਛ ਰਿਹਾ ਤਜਾਈਆ, ਅੱਗੇ ਜਾਂਦਾ ਮੂਲ ਨਾ ਮੁੜਦਾ, ਹੁਕਮ ਮੰਨੇ ਚਾਈਂ ਚਾਈਆਂ। ਇੱਕੋ ਇੱਕ ਗੋਬਿੰਦ ਪਾਤਸ਼ਾਹ ਜਿਹਨੇ ਅਕਾਲ ਪੁਰਖ ਦਾ ਹੁਕਮ ਮੰਨਿਆ। ਗੁਰੂ ਪੀਰ ਪੈਗੰਬਰ ਅਵਤਾਰ ਹੋਰ ਵੀ ਆਏ, ਸੰਸਾਰ ਵਸਦਾ, ਆਉਂਦੇ ਰਹਿੰਦੇ, ਸੰਤ ਮਹਾਤਮਾ ਵੀ ਜਾਂਦੇ ਰਹਿੰਦੇ, ਲੇਕਿਨ ਇੱਕੋ ਇੱਕ ਉਹ ਗੋਬਿੰਦ ਪਾਤਸ਼ਾਹ ਹੈ ਜਿਹਨੇ ਅਕਾਲ ਪੁਰਖ ਦਾ ਹੁਕਮ ਮੰਨਿਆ। ਅੱਗੇ ਜਾਂਦਾ ਮੂਲ ਨਾ ਮੁੜਦਾ, ਹੁਕਮ ਮੰਨੇ ਚਾਈਂ ਚਾਈਆਂ, ਸਰਸੇ ਵਿੱਚ ਵੇਖ ਲੈ ਰੁੜ੍ਹਦਾ, ਧਨ ਦੌਲਤ ਬੇਪਰਵਾਹੀਆ, ਸਾਰੇ ਕਹਿਣ ਵਕਤ ਆ ਗਿਆ ਥੁੜਦਾ, ਖਾਲੀ ਹੱਥ ਵਿਖਾਈਆ। ਉਸ ਵੇਲੇ ਗੋਬਿੰਦ ਨੇ ਪ੍ਰਸ਼ਾਦ ਵੰਡਿਆ ਸੀ ਗੁੜ ਦਾ। ਗੁਰਸਿੱਖ ਗੁੜ ਲਿਆਉਣ ਵਾਲਿਆ ਚਰਨਾਂ ਵਿੱਚ ਦੇਣਾ ਟਿਕਾਈਆ। ਨਾਲੇ ਹੱਸ ਕੇ ਕਿਹਾ, ਮੇਰਾ ਬੇੜਾ ਨਹੀਂ ਕੋਈ ਰੁੜ੍ਹਦਾ, ਜੋ ਰੁੜ੍ਹਿਆ ਸੋ ਸੱਚਖੰਡ ਵਿੱਚ ਜਾਈਆ। ਕੋਈ ਰੁੜ੍ਹਿਆ ਨਹੀਂ, ਉਹ ਸਾਰੇ ਸੱਚਖੰਡ। ਆਪ ਸਭ ਜਾਣਦੇ ਜੋ, ਜੇ 72 ਗੁਰਸਿੱਖ ਸਰਸਾ ਦੇ ਵਿੱਚ ਭੇਟ ਹੋਏ ਤੇ ਪਰਮੇਸ਼ਰ ਨੇ ਉਹਨਾਂ ਨੂੰ ਇਕੱਤਰ ਕੀਤਾ, ਇਕੱਠਿਆਂ ਕੀਤਾ। ਜੋ ਰੁੜ੍ਹਿਆ ਸੋ ਸੱਚਖੰਡ ਵਿੱਚ ਜਾਈਆ, ਮੇਰਾ ਮੇਲਾ ਸਦਾ ਧੁਰ ਦਾ, ਅੱਧ ਵਿਚਕਾਰ ਨਾ ਕੋਈ ਟਿਕਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਸਦ ਆਪਣਾ ਖੇਲ ਖਿਲਾਈਆ। ਮਨੀ ਸਿੰਘ ਵੇਖ ਲੈ ਸਰਸੇ ਦਾ ਕੰਢਾ, ਸਰ ਸਰ ਧਿਆਨ ਲਗਾਈਆ, ਪਾਣੀ ਵੇਖ ਲੈ ਠੰਡਾ, ਪਵਨ ਹੁਲਾਰੇ ਰਹੀ ਖਾਈਆ, ਖਾਲੀ ਦਿਸਦਾ ਪੁਰੀ ਅਨੰਦਾ, ਚਾਰ ਦੀਵਾਰੀਆਂ ਰੋਵਣ ਮਾਰਨ ਧਾਈਆ, ਵਿਛੜਦਾ ਜਾਏ ਬੰਦੇ ਨਾਲ ਬੰਦਾ, ਗੁਰਸਿੱਖ ਗੁਰਸਿੱਖਾਂ ਨਾਲੋਂ ਪੱਲੂ ਛਡਾਈਆ।
ਉਹ ਸਮਾਂ ਕਿਸ ਤਰ੍ਹਾਂ ਦਾ ਸੀ। ਚਾਰੋਂ ਕੁੰਟ ਅੰਧੇਰਾ ਅੰਧਾ, ਬਾਦਲ ਘਨਘੋਰ ਛਨਵਾਈਆ, ਗੋਬਿੰਦ ਖੁਸ਼ੀਆਂ ਵਿੱਚ ਭੁਵਾਏ ਖੰਡਾ, ਚਾਰੋਂ ਕੁੰਟ ਘੁਮਾਈਆ। ਇਹ ਭਾਣਾ ਪੁਰਖ ਅਕਾਲ ਸੰਧਾ, ਜਿਸ ਸੰਧਿਆ ਵੇਲੇ ਘਰ ਦਿੱਤਾ ਛੁਡਾਈਆ। ਸੋ ਸੰਧਿਆ ਦਾ ਵੇਲਾ ਸੀ, ਆਪ ਸਭ ਜਾਣਦੇ ਜੋ। ਫੇਰ ਪੈਰਾਂ ਤੋਂ ਹੋ ਕੇ ਨੰਗਾ, ਨੱਚਿਆ ਟੱਪਿਆ ਚਾਈਂ ਚਾਈਂ ਆ। ਫੇਰ ਲੇਖ ਵੇਖਿਆ, ਕੀ ਧੁਰ ਦਾ ਲਿਖਿਆ ਸੰਦਾ, ਸੰਨਦ ਕੀ ਰਖਾਈ ਆ। ਗੋਬਿੰਦ ਤੇਰੇ ਬਿਨਾਂ ਕਲਯੁਗ ਦਾ ਪੈਂਡਾ ਨਹੀਂ ਮੁੱਕਣਾ ਲੰਮਾ। ਅਜੇ ਵੀ ਸੰਸਾਰ ਕਹਿੰਦਾ ਕਿ ਕਲਯੁਗ ਦਾ ਪੈਂਡਾ ਤੇ ਬਹੁਤ ਲੰਮਾ, ਲੇਕਿਨ ਇਹ ਜਿੰਨੀਆਂ ਕੁਰਬਾਨੀਆਂ ਹੋਈਆਂ ਨੇ, ਆਪ ਸਭ ਜਾਣਦੇ ਜੋ ਕਿ ਇਹ ਕਲਯੁਗ ਦੇ ਪੈਂਡੇ ਨੂੰ ਖਤਮ ਕਰਨ ਵਾਸਤੇ, 4,32,000 ਸਾਲ ਕਲਯੁਗ ਦੀ ਜਿਹੜੀ ਆਯੂ ਸੀ, ਇਹਨੂੰ ਖਤਮ ਕਰਨ ਵਾਸਤੇ ਜਿਸ ਦਿਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਧਰਤੀ ਤੇ ਡਿੱਗਾ ਤੇ ਉਸ ਦਿਨ ਕਹਿੰਦੇ ਕਿ ਕਲਯੁਗ ਦੀ 1 ਲੱਖ ਸਾਲ ਆਯੂ ਜਿਹੜੀ ਖੁਆਰ ਹੋ ਗਈ। ਤੇ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਹਿਬਜ਼ਾਦੇ ਸ਼ਹੀਦੀਆਂ ਪਾ ਚੁੱਕੇ ਨੇ, ਸਾਹਿਬ ਦਸ਼ਮੇਸ਼ ਪਿਤਾ ਨੇ ਜ਼ਮੀਨ ਤੋਂ ਕੱਖ ਚੁੱਕ ਕੇ ਤੇ ਉਹਨਾਂ ਨੂੰ ਫੂਕ ਮਾਰੀ ਸੀ ਤੇ ਉਹ ਅੱਗ ਲੱਗ ਗਈ ਸੀ ਕਿ ਕਲਯੁਗ ਦੀ ਜੜ੍ਹ ਨੂੰ ਅੱਗ ਲਾ ਦਿੱਤੀ ਸੀ। ਜਿਸ ਵੇਲੇ ਫਿਰ ਛੋਟੇ ਸਾਹਿਬਜ਼ਾਦੇ ਸ਼ਹੀਦੀਆਂ ਪਾ ਕੇ ਨੀਹਾਂ 'ਚ ਚਿਣੇ ਗਏ ਤੇ ਕਲਯੁਗ ਦੀ ਆਯੂ ਖੇਰੂ ਖੇਰੂ ਹੋ ਗਈ। ਗੋਬਿੰਦ ਤੇਰੇ ਬਿਨਾਂ ਕਲਯੁਗ ਦਾ ਪੈਂਡਾ ਨਹੀਂ ਮੁੱਕਣਾ ਲੰਮਾ, ਲੰਮੀ ਗੱਲ ਨਾ ਕੋਈ ਸਮਝਾਈਆ। ਨਾਲੇ ਹਲੂਣ ਕੇ ਸੱਜਾ ਕੰਧਾ, ਪੁਰਖ ਅਕਾਲ ਦਿੱਤਾ ਹਿਲਾਈਆ। ਗੋਬਿੰਦ ਜਿਹੜਾ ਲੇਖ ਲਿਖਿਆ ਇਸ਼ਾਰਿਆਂ ਵਾਲਾ, ਕਵੀ 52 52 ਧਾਰ ਸੁਣਾਈਆ, ਉਹਦੇ ਉੱਤੇ ਲਾ ਕੇ ਆਪਣਾ ਪੰਜਾ, ਸਰਸੇ ਵਿੱਚ ਦੇਣਾ ਟਿਕਾਈਆ। ਫੇਰ ਨੇਤਰ ਨੀਰ ਵਹਾ ਕੇ ਰੋ ਪਈ ਸ਼ੰਕਰ ਵਾਲੀ ਗੰਗਾ, ਬੌੜੀ ਬੌੜੀ ਤੇਰੀ ਦੁਹਾਈ ਆ। ਨਾਚ ਨੱਚ ਕੇ ਵਿਖਾਇਆ ਪਰੀ ਅਰੰਬਾ, ਆਪਣੀ ਖੁਸ਼ੀ ਬਣਾਈ ਆ। ਜੋਤੀ ਜੋਤ ਸਰੂਪ ਆ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਕਰਨੀ ਕਾਰ ਕਮਾਈ ਆ। ਸ਼ਬਦ ਕਿਹਾ ਮਨੀ ਸਿੰਘ ਘਬਰਾਵੀਂ ਨਾ, ਥੋੜ੍ਹਾ ਆਪਾਂ ਅੱਗੇ ਚਲੇ ਗਏ। ਸ਼ਬਦ ਕਿਹਾ ਮਨੀ ਸਿੰਘਾ ਘਬਰਾਵੀਂ ਨਾ, ਤਨ ਮਿਹਣੇ ਹੋਰ ਸੁਣਾਵੀਂ ਨਾ, ਸ਼ੇਰ ਸਿੰਘ ਨੂੰ ਆਪ ਸ਼ੇਰ ਬਣ ਡਰਾਵੀਂ ਨਾ, ਤੇਰੇ ਉੱਤੇ ਕੀਤੀ ਮਿਹਰ ਤੂੰ ਬਾਹਰ ਕਢਾਵੀਂ ਨਾ, ਤੇਰੇ ਵਾਸਤੇ ਹੋਈ ਦੇਰ ਤੂੰ ਆਪਣੀ ਆਸ਼ਾ ਮੂਲ ਚੁਕਾਵੀਂ ਨਾ। ਜੋਤੀ ਜੋਤ ਸਰੂਪ ਆ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਧੁਰ ਦਾ ਵਰ, ਹਿੰਮਤ ਹੌਸਲਾ ਮੂਲ ਡਾਹਵੀਂ ਨਾ। ਮਨੀ ਸਿੰਘ ਕਿਹਾ ਪੰਜ ਪੋਹ ਦੀ ਰਾਤ ਤੇਰੀ ਲੰਘਣੀ ਦਿਸਦੀ ਔਖੀ। ਮਨੀ ਸਿੰਘ, ਪੰਜ ਪੋਹ ਦੀ ਰਾਤ ਤੇਰੀ ਲੰਘਣੀ ਦਿਸਦੀ ਔਖੀ, ਸੰਮਤ 1918 ਈਸਵੀ ਦਏ ਗਵਾਹੀ ਆ। ਮਨੀ ਸਿੰਘ ਕਿਹਾ, ਕਿਉਂਕਿ 1918 ਨੂੰ ਹੀ ਮਨੀ ਸਿੰਘ ਦਾ ਅੰਤਮ ਸਮਾਂ ਸੀ। ਸੱਚੇ ਪਾਤਸ਼ਾਹ, 4 ਸਾਲ ਦੀ ਆਯੂ ਸੀ ਉਸ ਸਮੇਂ।
ਸੰਮਤ 1918 ਈਸਵੀ ਦਏ ਗਵਾਹੀਆ, ਮਨੀ ਸਿੰਘ ਕਿਹਾ ਤੇਰੇ ਹੁਕਮ ਦੀ ਧਾਰ ਸੌਖੀ, ਸਹਿਜ ਨਾਲ ਦੇਣੀ ਸਮਝਾਈਆ, ਮੈਂ ਕੋਈ ਪੜ੍ਹਿਆ ਨਹੀਂ ਪੋਥੀ, ਪੁਸਤਕਾਂ ਹੱਥ ਉਠਾਈਆ। ਉਦੋਂ ਜੋ ਉਹਨੂੰ ਸ਼ਬਦ ਦਾ ਇਸ਼ਾਰਾ ਆਇਆ ਤੇ ਉਸ ਸਮੇਂ ਬੇਨਤੀ ਕਰ ਰਿਹਾ, ਮੇਰੀ ਬੁੱਧ ਹੋਣ ਨਾ ਦੇਵੀਂ ਬੋਥੀ, ਨਿਰਮਲ ਲੈਣੀ ਆਪ ਕਰਾਈਆ, ਮੈਨੂੰ ਆਪਣੇ ਪਿਆਰ ਵਿੱਚੋਂ ਕਦੇ ਨਾ ਰੋਕੀਂ, ਅੱਗੇ ਹੋ ਨਾ ਕਦੇ ਅਟਕਾਈਆ, ਮੈਨੂੰ ਦੱਸ ਦੇ ਸੱਚ ਸਲੋਕੀ, ਸੋਹਲਾ ਦੇ ਸਮਝਾਈਆ, ਕਿਸ ਬਿਧ ਤੇਰੀ ਪ੍ਰਗਟ ਹੋਵੇ ਜੋਤ ਜੋਤੀ, ਜੋਤੀ ਜਾਤੇ ਦੇਣਾ ਸਮਝਾਈਆ। ਵੀ ਮੈਨੂੰ ਦੱਸ ਉਹ ਪ੍ਰਗਟ ਕਿਸ ਤਰ੍ਹਾਂ ਹੋਣੀ, ਜੋਤੀ ਜਾਤੇ ਦੇਣਾ ਸਮਝਾਈਆ। ਝੱਟ ਸ਼ਬਦ ਨੇ ਪਿੱਠ ਤੇ ਮਾਰੀ ਸੋਟੀ, ਜ਼ੋਰ ਨਾਲ ਲਗਾਈਆ, ਫੇਰ ਠੁਕਰਾ ਕੇ ਚੋਟੀ ਹੁਲਾਰਿਆਂ ਵਿੱਚ ਹਲਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ, ਸੱਚ ਦੀ ਕਰਨੀ ਕਾਰ ਕਮਾਈਆ। ਸ਼ਬਦ ਸਤਿਗੁਰ ਕਿਹਾ ਮਨੀ ਸਿੰਘ ਵੇਖ ਲੈ ਧੁਰ ਦੀ ਜੋਤ ਪ੍ਰਕਾਸ਼, ਪ੍ਰਕਾਸ਼ ਦਿਆਂ ਵਿਖਾਈਆ, ਵਕਤ ਸੁਹੰਜਣਾ ਤੱਕ ਲੈ ਖਾਸ, ਦਿਵਸ ਰੈਣ ਰੰਗ ਰੰਗਾਈਆ। ਮਿਹਰਬਾਨ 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 ਹੋਵੇ ਪੁਰਖ ਅਬਿਨਾਸ਼ੀ, ਕਰਤਾ ਧੁਰ ਦਰਗਾਹੀਆ। ਵੀ ਉਹਨੇ ਗੱਲ ਕੀਤੀ ਕਿ ਤੇਰੀ ਜੋਤ ਜੋਤੀ ਜਿਹੜੀ ਕਿੱਦਾਂ ਪ੍ਰਗਟ ਹੋਣੀ, ਕਿੱਥੇ ਹੋਣੀ ਆ। ਫਿਰ ਉਹਨੂੰ ਸ਼ਬਦ ਨੇ ਜੋ ਸੰਦੇਸ਼ ਦਿੱਤਾ, ਉਹਨੂੰ ਦੱਸਿਆ, ਸੁਣਨਾ ਹੈ। ਸ਼ਬਦ ਸਤਿਗੁਰ ਕਿਹਾ ਮਨੀ ਸਿੰਘ ਵੇਖ ਲੈ ਧੁਰ ਦੀ ਜੋਤ ਪ੍ਰਕਾਸ਼, ਪ੍ਰਕਾਸ਼ ਦਿਆਂ ਵਿਖਾਈਆ, ਵਕਤ ਸੁਹੰਜਣਾ ਤੱਕ ਲੈ ਖਾਸ, ਦਿਵਸ ਰੈਣ ਰੰਗ ਰੰਗਾਈਆ। ਮਿਹਰਬਾਨ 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 ਹੋਵੇ ਪੁਰਖ ਅਬਿਨਾਸ਼ੀ, ਕਰਤਾ ਧੁਰ ਦਰਗਾਹੀਆ। ਸੰਭਲ ਕਰੇ ਸੱਚ ਨਿਵਾਸ। ਕਿ ਉਹ ਕਿੱਥੇ ਨਿਵਾਸ ਕਰੂਗਾ? ਸੰਭਲ ਕਰੇ ਸੱਚ ਨਿਵਾਸ, ਆਸਣ ਸਿੰਘਾਸਣ ਇੱਕ ਲਗਾਈਆ। ਧੁਰ ਸੰਦੇਸ਼ਾ ਦੇਵੇ ਬਿਨ ਰਸਨ ਸਵਾਸ, ਸ਼ਬਦੀ ਸ਼ਬਦ ਜਣਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ, ਸੱਚ ਦਾ ਹੁਕਮ ਆਪ ਵਰਤਾਈਆ। ਸੋ ਮਨੀ ਸਿੰਘ ਨੂੰ ਫਿਰ ਉਸ ਸਮੇਂ ਦੱਸਿਆ ਕਿ ਇਹ ਮੈਂ ਕਿੱਥੇ ਪ੍ਰਗਟ ਹੋਣਾ, ਸੰਭਲ ਦੇ ਵਿੱਚ ਪ੍ਰਗਟ ਹੋਵੇਗਾ, ਮੇਰਾ ਨਿਵਾਸ ਹੋਵੇਗਾ। ਅੱਗੇ ਪੰਚਮ ਪੋਹ ਕਹੇ, ਪੰਚਮ ਪੋਹ ਕਹੇ ਜਨ ਭਗਤੋ ਮੈਂ ਖੁਸ਼ੀਆਂ ਵਾਲਾ ਚੜ੍ਹਿਆ, ਚੜ੍ਹਦੇ ਲਹਿੰਦੇ ਧਿਆਨ ਲਗਾਈਆ, ਮੈਂ ਤੁਹਾਡਾ ਕਰਮ ਦਾ ਨਿਰ ਅੱਖਰ ਪੜ੍ਹਿਆ, ਅੱਖਰਾਂ ਦਿੱਤਾ ਤਜਾਈਆ, ਜੋ ਸੱਚ ਪ੍ਰੀਤੀ ਵਿੱਚ ਜੜਿਆ, ਪ੍ਰੀਤਮ ਆਪਣੇ ਰੰਗ ਰੰਗਾਈਆ, ਜੋ ਤੁਹਾਡੇ ਗ੍ਰਹਿ ਦਵਾਰੇ ਖੜਿਆ, ਸਨਮੁਖ ਸੋਭਾ ਪਾਈਆ। ਪੰਜ ਪੋਹ ਨੇ ਫਿਰ ਬਿਆਨ ਕਰਤਾ ਕਿ ਜਦੋਂ ਇਹ ਪਰਮੇਸ਼ਰ ਪ੍ਰਗਟ ਹੋ ਗਿਆ, ਪੰਜ ਪੋਹ ਨੂੰ ਜਿਹੜੀ ਖੇਡ ਕਰ ਰਿਹਾ ਸੀ ਪਰਮੇਸ਼ਰ ਮੌਜੂਦ ਹੋ ਕੇ, ਉਹ ਸਾਰੀ ਗੱਲ ਉੱਥੇ ਆਈ। ਹੁਣ ਫਿਰ ਸੁਣਨਾ, ਪੰਚਮ ਪੋਹ ਕਹੇ ਜਨ ਭਗਤੋ ਮੈਂ ਖੁਸ਼ੀਆਂ ਵਾਲਾ ਚੜ੍ਹਿਆ, ਚੜ੍ਹਦੇ ਲਹਿੰਦੇ ਧਿਆਨ ਲਗਾਈਆ, ਮੈਂ ਤੁਹਾਡਾ ਕਰਮ ਦਾ ਨਿਰ ਅੱਖਰ ਪੜ੍ਹਿਆ। ਇਹ ਪੰਜ ਪੋਹ ਨੇ ਵੀ ਜਨ ਭਗਤਾਂ ਨੂੰ ਕਿਹਾ ਕਿ ਤੁਹਾਡੇ ਕਰਮ ਦਾ ਨਿਰ ਅੱਖਰ ਪੜ੍ਹਿਆ, ਅੱਖਰਾਂ ਦਿੱਤਾ ਤਜਾਈਆ, ਜੋ ਸੱਚ ਪ੍ਰੀਤੀ ਵਿੱਚ ਜੜਿਆ, ਜਿਹੜਾ ਸੱਚ ਪ੍ਰੀਤੀ ਵਿੱਚ ਜੜਿਆ, ਪ੍ਰੀਤਮ ਆਪਣੇ ਰੰਗ ਰੰਗਾਈਆ, ਜੋ ਤੁਹਾਡੇ ਗ੍ਰਹਿ ਦਵਾਰੇ ਖੜਿਆ, ਸਨਮੁਖ ਸੋਭਾ ਪਾਈਆ। ਵੀ ਪੰਜ ਪੋਹ ਨੂੰ ਪਰਮੇਸ਼ਰ ਉਹ ਸਨਮੁਖ ਖੜਿਆ। ਸਨਮੁਖ ਸੋਭਾ ਪਾਈਆ, ਜੋ ਵਸਿਆ ਭਗਤ ਦਵਾਰਿਆ, ਇੱਕੋ ਘਰ ਸੁਹਾਈਆ, ਉਸ ਦਾ ਸ਼ਬਦ ਸੁਣ ਲਓ ਖਰਿਆ, ਉਹਦਾ ਸ਼ਬਦ ਖਰਾ ਸੁਣ ਲਓ। ਖਰੇ ਖੋਟਿਆਂ ਦਏ ਸੁਣਾਈਆ, ਜੋ ਚਰਨ ਲੱਗਿਆ ਸੋ ਤਰਿਆ। ਜਿਹੜਾ ਵੀ ਫਿਰ ਉਸ ਪਰਮੇਸ਼ਰ ਦੇ ਇਸ ਦੇ ਚਰਨੀਂ ਲੱਗਾ ਸੋ ਤਰਿਆ। ਜੋ ਚਰਨ ਲੱਗਿਆ ਸੋ ਤਰਿਆ, ਤਾਰਨ ਹਾਰ ਦਇਆ ਕਮਾਈਆ, ਗੁਰਮੁਖ ਕਦੇ ਨਾ ਮਰਿਆ, ਮਰ ਜੀਵਤ ਰੂਪ ਬਦਲਾਈਆ। ਇਹੀ ਵੱਖਰੀ ਗੱਲ ਸੰਸਾਰ ਤੇ ਹੋਈ ਕਿ ਜਿਹੜਾ ਭਗਤ ਆ ਉਹ ਜੀਵਤ ਰੂਪ ਮਰਿਆ, ਕਿ ਜਨਮ ਦੇ ਜਨਮ ਵਿੱਚੋਂ ਜਿਹੜਾ ਵਾ ਜਨਮ ਆ ਉਹ ਪ੍ਰਗਟ ਕੀਤਾ ਵਾ। ਤਦ ਕਰਕੇ ਹੁੰਦਾ ਕਿ ਜਿਹੜਾ ਭਗਤ ਆ ਉਹ ਪ੍ਰਗਟ ਹੋਏ, ਭਗਤ ਵੀ ਪ੍ਰਗਟ ਹੋਏ ਆ। ਗੁਰਮੁਖ ਕਦੇ ਨਾ ਮਰਿਆ, ਮਰ ਜੀਵਤ ਰੂਪ ਬਦਲਾਈਆ, ਤੁਹਾਡਾ ਮਾਨਸ ਬੂਟਾ ਪਿਆਰ ਨਾਲ ਕੀਤਾ ਹਰਿਆ, ਪਿਆਰ ਦੇ ਨਾਲ। ਅੰਤ ਸੁੱਕ ਕਦੇ ਨਾ ਜਾਈਆ, ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਸਦ ਦੇਵਨ ਹਾਰ ਸਰਨਾਈਆ। ਪੰਜ ਪੋਹ ਕਹੇ ਉਹ ਕੂਕਦੇ ਹਾਰਾਂ ਵਾਲੇ ਫੁੱਲ। ਠੀਕ ਹੈ ਨਾ? ਹਾਰਾਂ ਫੁੱਲਾਂ ਦੀ ਗੱਲ ਆਈ। ਪੰਜ ਪੋਹ ਕਹੇ ਉਹ ਕੂਕਦੇ ਹਾਰਾਂ ਵਾਲੇ ਫੁੱਲ, ਫੁੱਲ ਫੁੱਲ ਕੇ ਆਪਣਾ ਆਪ ਵਿਖਾਈਆ। ਫੁੱਲ ਜਿਹੜੇ ਉਹੀ ਖੁਸ਼ੀ ਦੇ ਵਿੱਚ ਫੁੱਲ ਪਏ ਨੇ। ਫੁੱਲ ਫੁੱਲ ਕੇ ਆਪਣਾ ਆਪ ਵਿਖਾਈਆ, ਜਨ ਭਗਤੋ ਸਾਡੇ ਬੋਲਣ ਵਾਲੇ ਨਹੀਂ ਬੁੱਲ੍ਹ, ਰਸਨਾ ਨਜ਼ਰ ਕੋਈ ਨਾ ਆਈਆ, ਅਸੀਂ ਤੁਹਾਡੇ ਨਾਲ ਮਿਲ ਕੇ ਹੋ ਗਏ ਤੁਹਾਡੇ ਤੁੱਲ। ਕਹਿੰਦਾ ਕਿ ਫੁੱਲ ਵੀ ਕਹਿ ਰਹੇ ਕਿ ਕਿਉਂਕਿ ਤੁਸੀਂ ਪ੍ਰਮਾਤਮਾ ਦੇ ਸਨਮੁਖ ਜੋ, ਤੁਹਾਡੇ ਸਨਮੁਖ ਪਰਮੇਸ਼ਰ ਹੋਇਆ, ਤੁਹਾਨੂੰ ਸਤਿਗੁਰ ਮਿਲ ਗਿਆ ਤੇ ਹੁਣ ਤੁਹਾਡੇ ਨਾਲ ਮਿਲ ਕੇ ਅਸੀਂ ਵੀ ਤੁਹਾਡੇ ਤੁੱਲ ਹੋ ਗਏ, ਤੁਹਾਡੇ ਬਰਾਬਰ ਹੋ ਗਏ ਹਾਂ। ਇੱਕੋ ਤਰਾਜੂ ਪ੍ਰਭ ਨੇ ਦਿੱਤਾ ਟਿਕਾਈਆ, ਅਸੀਂ ਸੱਚ ਦਸੀਏ ਤੁਸੀਂ ਕਦੇ ਨਹੀਂ ਜਾਣਾ ਭੁੱਲ। ਅੰਤਮ ਦੋ ਲਾਈਨਾਂ ਦੇ ਵਿੱਚ ਸੰਦੇਸ਼ ਹੀ ਫਿਰ ਪਰਮੇਸ਼ਰ ਨੇ ਕੀ ਦਿੱਤਾ ਪੰਜ ਪੋਹ ਨੇ ਸਾਨੂੰ, ਉਹ ਫੁੱਲਾਂ ਦੇ ਰਾਹੀਂ।
ਅਸੀਂ ਸੱਚ ਦਸੀਏ, ਕੀ ਫੁੱਲ ਵੀ ਨਾਲ ਦੱਸ ਰਹੇ, ਅਸੀਂ ਸੱਚ ਦਸੀਏ, ਤੁਸੀਂ ਕਦੇ ਨਹੀਂ ਜਾਣਾ ਭੁੱਲ, ਭੁੱਲ ਵਿੱਚ ਕਦੇ ਨਾ ਆਈਆ। ਬਿਨਾ ਪੁਰਖ ਅਕਾਲ ਤੋਂ ਇਸ ਜ਼ਿੰਦਗੀ ਦਾ ਨਹੀਂ ਕੋਈ ਮੁੱਲ, ਕੀਮਤ ਜਗਤ ਨਾ ਕੋਈ ਰਖਾਈਆ। ਜਨ ਭਗਤੋ ਤੁਹਾਡਾ ਦੀਪਕ ਕਦੇ ਨਹੀਂ ਹੋਣਾ ਗੁੱਲ, ਰੋਸ਼ਨੀ ਕਰੇ ਥਾਉਂ ਥਾਈਆਂ, ਤੁਹਾਡਾ ਬੂਟਾ ਕਦੇ ਨਹੀਂ ਜਾਣਾ ਹੁੱਲ। ਸਤਿਗੁਰ ਫਲ ਨਾਮ ਰਿਹਾ ਲਗਾਈਆ। ਸਤਿਗੁਰ ਨੇ ਨਾਮ ਦਾ ਜਿਹੜਾ ਲਗਾ ਦਿੱਤਾ ਫੁੱਲ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਸਦ ਆਪਣਾ ਖੇਲ ਖਲਾਈਆ। ਸੋ ਦਾਸ ਇੱਥੇ ਹੀ ਆਪ ਜੀ ਤੋਂ ਮਾਫੀ ਚਾਹੂੰਗਾ। ਇਹ ਹਰ ਭਗਤ ਦਵਾਰ ਧੀਰਪੁਰ ਦਿੱਲੀ ਦੀ ਲਿਖਤ ਆ, ਜਿਹੜੀ ਰਾਤ ਨੂੰ ਹੋਈ ਸੀ। ਸੋ ਜੈਕਾਰੇ ਦਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।